इसकी एफ आई आर करवा दी ठीक है स्कूल बदलो एफ आई आर चली थाना बदल भी जा चुकी है पेरेंट्स बदल चुकी है एंड पुलिस से शॉक आ रही है जरूर ठीक है दे आर ऑल बिलो 18 ईयर ओल्ड और फिर उनको धमकाया गया कर देना ठीक है जो ओदे नाल बंदा जेड़ा भी केस है ओदे पे केस साफ ऐसा ना करें ਮੇਰਾ ਨਾਮ ਹੈ ਰਾਮ ਲਾਲ ਪਿੰਡ ਸਿਹਾਲਾ ਜੀ ਮੇਰਾ ਤੇ ਕੀ ਕੰਮ ਕਰਦਾ ਮੈਂ ਡਰਾਈਵਿੰਗ ਕਰਦਾ ਹਾਂ ਜੀ ਆਪਣੇ ਗਾਰਡਨ ਵੈਲੀ ਦੇ ਸਕੂਲ ਚ ਕੱਲ ਕੀ ਘਟਨਾ ਹੋਈ ਹੈ ਜਿਹੜੀ ਘਟਨਾ ਵਾਪਰੀ ਹੈ ਜਿਹੜੀ ਇਹ ਘਟਨਾ ਹੋਈ ਹੈ ਜੇ ਮੈਂ ਮੱਛੋੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਆ ਪਲੱਸ 2 ਵਾਲੇ ਉਹਨਾਂ ਨੂੰ 12 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਰਾਮ ਨਾਲ ਆ ਰਿਹਾ ਹਾਂ ਜੀ ਉਹੀ 40 ਕਿਤੇ ਸਟ੍ਰੀਟ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ थी हो ਜਲਮਾਪੁਰ ਉੱਤਰਿਆ ਜੀ ਜਤਪੁਰ ਉੱਤਰ ਤੇ ਦੇਖੀ ਜਦੋਂ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ ਮੈਂ ਕਿਹਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਬੂਰੇ ਉਹਨੇ ਰੋਕ ਕੇ ਜੀ ਗੱਡੀ ਫਿਰ ਦੋ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਰੇ ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਿਹਦੇ ਗੱਡੀ ਦੇ ਵਿੱਚ ਆ ਚੜੀ ਜੀ ਆ ਗਿਆ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੇ ਵੀ ਉੱਠ ਕਹਿੰਦੇ ਤੈ ਮੇਰੀ ਮੂਵੀ ਬਣਾਈ ਜਾ ਮੇਰੀ ਮੂਵੀ ਡਿਲੀਟ ਕਰ ਬਾਜੀ ਇਹਨੇ ਗੱਲ ਕਹਿ ਕੇ ਉਹ ਜਿਹਦੇ ਫਿਰ ਪਿਸਤਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਬਾ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ ਉਹਨੇ ਟੇਡੀ ਕਰਕੇ ਲਾਤੀ ਗੱਡੀ ਕੀ ਲੱਗਦਾ ਲੇਡੀਜ਼ ਕੀ ਕੀ ਸੀ ਕੀ ਉਮਰ ਸੀ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ ਲੇਡੀ ਕਿ ਉਹ ਹੀ ਹੈਗੀ ਸੀ 35 ਦੇ ਸਪੈਕਟਿਕ ਸਾਲ ਦੇ ਗੇੜ ਚ ਸੀ ਤੇ ਕਿੱਦਾਂ ਦਾ ਬਿਹੇਵੀਅਰ ਕਰਹਾ ਜਾ ਸੀ ਉਹਦਾ ਕੁਛ ਐਡਾ ਦਾ ਕੁਛ ਲੱਗਿਆ ਨਹੀਂ ਖਦਾ ਆ ਇਹਨਾਂ ਅੰਗਰੇਜ਼ੀ ਜੀ ਬੋਲਿਆ ਜੀ ਆ ਕੇ ਉਹ ਗੱਡੀ ਦੇ ਵਿੱਚ ਇਹਨੇ ਮੈਨੂੰ ਕੁਝ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਠਾਲ ਲਿਆ ਜਿਹਨੇ ਮੂਵੀ ਬਣਾਈ ਹੈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ ਐਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਆ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੇ ਕਿਹੜਾ ਬੱਚੇ ਨੇ ਬਣਾਈ ਆ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱਡੀ ਰੋਕੀ ਹੈ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਵਾਲੀ ਇਹ ਬਹੁਤ ਮਨ ਭਾਗੀ ਘਟਨਾ ਹੋਈ ਹੈ ਜੀ ਉਹ ਜੇ ਫਰਦ ਗਿੱਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ ਮੇਰੇ ਵੀ ਮਾਰ ਸਕਦੀ ਸੀ ਤੇ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਇਹ ਤੇ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਈ ਦਸ ਹਾਂਜੀ ਅੱਜ ਆਏ ਵੀ ਨਹੀਂ ਬੱਚੇ ਕਈ ਤੇ ਬਹੁਤ ਜਣੀ ਮੰਨ ਭਾਗੀ ਹੋਈ ਜੀ ਕੀ ਕੀ ਕਹਿਣਾ ਕਿ ਤੁਹਾਨੂੰ ਮੰਗ ਕੀ ਕਰਦੇ ਕਹਿਣਾ ਜਾਂਦਾ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ ਹਾਂਜੀ ਸਮਰਾਥ ਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ ਜੀ ਸਤਿਨਾਮ ਸ੍ਰੀ ਕੁਮਾਰਾ ਮੈਂ ਸਮਰਾਲਾ ਦੇ ਰਹਿਣ ਵਾਲਾ ਮੇਰੇ ਬੱਚੇ ਗਾਰਡਨ ਵੈਲੀ ਦਿয়ালਪੁਰਾ ਪੜ੍ਹਦੇ ਨੇ ਠੀਕ ਹੈ ਜਣਾ ਇਹ ਸਰ ਆਪਣੇ ਇਥੋਂ ਮੱਛਵਾੜਾ ਤੋਂ ਬੈਂਡ ਦੇ ਵਿੱਚ ਦਿয়ালਪੁਰੇ ਤੋਂ ਮੱਛਵਾੜਾ ਬੈਂਡ ਦੇ ਵਿੱਚ ਜਾਂਦੇ ਨੇ ਉਥੋਂ ਵਾਪਸ ਇਧੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ ਇਥੇ ਆਪਣਾ ਇੱਕ ਲੇਡੀ ਨੇ ਆਪਣੇ ਬੈਂਡ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜ਼ੀ ਕੀਤੀ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ ਕੀ ਕਾਰਨ ਬਣਿਆ ਬੱਚੇ ਆਪਣੇ ਬੈਂਡ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ ਉਹ ਲੇਡੀ ਨੂੰ ਜਾਂ ਤਾਂ ਮਿਸਅੰਡਰਸਟੈਂਡ ਹੋਊਗੀ ਜਾਂ ਕੋਈ ਗਲਤ ਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰਖਵਾਈ ਹੈ ਸਕੂਲ ਵਾਲਿਆਂ ਨੇ ਸਕੂਲ ਵਾਲਿਆਂ ਨੇ ਐਫਆਈਆਰ ਦਰਜ ਕਰਵਾ ਦਿੱਤੀ ਹੈ ਸਾਡੀ ਵੀ ਇਹੀ ਮੰਗ ਹੈ ਵੀ ਉਹਦੇ ਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਵੇਂ ਦੇਖ ਦੂੰ ਜੀ ਜੀ ਸਿਕਰਪੁਰ ਇਹ ਘਟਨਾ ਪਾਪਦੀ ਹੈ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕੀ ਮੰਨਤਾ ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਹੈ ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ ਬੱਚੇ ਬਹੁਤ ਜਿਆਦਾ ਡਰ ਸਹਿਮ ਗਏ ਨੇ ਵੀ ਉਹਨਾਂ ਦਾ ਕੀ ਛੋਟੇ ਬੱਚੇ ਨੇ 18 ਸਾਲ ਤੋਂ ਸਾਰੇ ਛੋਟੇ ਬੱਚੇ ਨੇ ਹਾਂ ਜੀ ਮੇਰਾ ਨਾਮ ਪਰਮਿੰਦਰ ਗੋਰਾ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਤੇ ਗਾਰਡਨ ਵੈਲੀ ਸਕੂਲ ਚ ਪੜ੍ਹਦੇ ਆ ਦਿਵਾਲਪੁਰਾ ਐਕਚੁਅਲੀ ਉਹਨ ਪਲੱਸ 1 ਚ ਬੱਚੇ ਹੁੰਦੇ ਮਾਛੀਵੜੇ ਬ੍ਰਾਂਚ ਆ ਸਾਡੀ ਉਤੋਂ ਪੇਪਰ ਦੇ ਘਿਆਰੇ ਸੀ ਵਾਪਿਸ ਤੇ ਇਧਰ ਹਾਈਵੇ ਕੰਨੀ ਇਕੋਦਮ ਗਏਨ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉਤਰ ਕੇ ਇਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਉਹਨਾਂ ਨੇ ਕਹ ਰਹੀ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਹੈ। ਕਿਛੇ ਤੇ ਮਤਲਬ ਬੱਚੇ ਨੂੰ ਡਿਲੀਟ ਕਰਵਾਈ ਜਾਵੇ। ਫਿਰ ਉਹਨੇ ਕਿਹਾ ਵੀ ਡਰਾਈਵਰ ਨੇ ਤੁਸੀਂ ਆਪ ਕਹਿ ਦੋ ਅੰਦਰ ਜਾ ਕੇ ਉਹ ਲੇਡੀ ਮਤਲਬ ਜੈਨ ਦੇ ਵਿੱਚ ਚਲੀ ਗਈ ਤੇ ਇੱਕ ਉਹਨਾਂ ਬੱਚੇ ਦੇ ਅੰਦਰ ਜਾ ਕੇ ਮਤਲਬ 1 ਪੁਆਇੰਟ ਤੇ ਉਹਨਾਂ ਨੇ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ। ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਤੇ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਪੂਰੀ ਸਾਈਕਲ ਬਿਨ ਚੋ ਵੀ ਡਿਲੀਟ ਕਰਦੇ ਪ੍ਰੋਪਰਲੀ ਜਦੋਂ ਨੀਚੇ ਉਹ ਮਤਲਬ ਉੱਤਰ ਗਈ ਪਰ ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ساری ਘਟਨਾ ਤਾਂ ਸੀ ਬਿਲਕੁਲ ਇੱਕਦਮ ਸ਼ੌਕ ਬੋਗ ਰਹੀ ਹੈ ਕਿਵੇਂ ਹੋ ਗਿਆ ਇਸ ਤਰ੍ਹਾਂ ਨਹੀਂ ਮੰਦ ਭਾਗੀ ਘਟਨਾ ਮੇਨ ਹਾਈਵੇ ਸੀਗਾ ਆਪਣਾ ਕਿੰਨੇ ਕ ਵਜੇ ਦੀ ਘਟਨਾ ਉਹ ਜੀ ਆਈ ਥਿੰਕ 12:35 ਤੋਂ 12:45 ਤੱਕ ਦਾ ਜਾ ਤੱਕ ਦੀ ਹੈ

ਜੀ ਅੱਜ ਸਾਡੇ ਸਕੂਲ ਨਾਲ ਸਾਡੇ ਬੱਚਿਆਂ ਨਾਲੇ ਕੁਝ ਹੋਇਆ ਬੱਚਿਆਂ ਦੀ ਯੂਨੀਫਾਰਮ ਪਾਈ ਹੋਈ ਸੀ ਸਭ ਕੋ ਸਿਰ ਵੀ ਮਤਲਬ ਇੱਕ ਅਨਨੋਨ ਲੇਡੀ ਕਨਨ ਪਰਸਨ ਕਿਵੇਂ ਕਿਸੇ ਮਤਲਬ ਵੈਂਚੀ ਜਾ ਕੇ ਸਿੱਧਾ ਕਿਸੇ ਨੂੰ ਗਨ ਪੁਆਇੰਟ ਰੱਖ ਸਕਦਾ ਹੈ ਬੱਚੇ ਸਾਰੇ ਮਾਈਨਰ ਸੀਗੇ ਕੋਈ 18 ਇਸ ਦਾ ਮਤਲਬ ਬੱਚਾ ਨਹੀਂ ਸਾਰੇ 16 15 ইয়ার্স 올ਡ ਸੀਗੇ ਬੱਚੇ ਤੇ ਕਾਨੂੰਨ ਵਿੱਚ ਕਿਸੇ ਵਰਨ ਨਾਮ ਦੀ ਘਣਾ ਵਾਪਰ ਸਕਦੀ ਹੈ ਜੇਕਰ ਪ੍ਰਸ਼ਾਸਨ ਨੇ ਇਸ ਦਾ ਚੰਗੀ ਤਰ੍ਹਾਂ ਇਨਕੁਆਰੀ ਨਾ ਕਰਕੇ ਇਹ ਰਿਜ਼ਲਟ ਨਾ ਕਰਿਆਉ ਲੇਡੀ ਨਾ ਫੜੀ ਗਈ ਉਹ ਬੰਨੋ ਕੋਈ ਕਮਪਲੇਂਟ ਹਾਂਜੀ ਸਕੂਲ ਵੱਲੋਂ ਹੀ ਕੰਪਲੇਂਟ ਲਗਾਈ ਹੋਈ ਸੀ ਕਹੀਏ ਜੀ ਸਾਡੇ ਵੱਲ ਵੀ ਅਸੀਂ ਵੀ ਕੰਪਲੇਂਟ ਦਿੰਦੀ ਆ ਸਮਰਾਲਾ ਸਿਟੀ ਸੈਂਟਰ ਸੀ ਕੀ ਮੰਨ ਕਰਦੇ ਹੋ ਵੀ ਜਿਹੜੇ ਸੇ ਦਿੰਦੇ ਆੜੇ ਇਸ ਤਰ੍ਹਾਂ ਦੀ ਵਾਰਤਤਾ ਵੀਡੀਓ ਹੋਣ ਜਾ ਰਹੀ ਸੀ ਲੇਟਰ ਪੱਟੀ ਘਟਣਾ ਹੋ ਸਕਦਾ ਹਾਂਜੀ ਬਿਲਕੁਲ ਹੋ ਸਕਦੀ ਸੀ ਜੀ ਅਗਰ ਆਪਨਾ ਕਰੀ ਜੇ ਉਹ ਲੇਡੀ ਮਤਲਬ ਕੋਈ ਕਹੇ ਬੱਚੇ ਕਹੇ ਵੀ ਸ਼ਾਇਦ ਉਹਨੇ ਕੁਝ ਮਤਲਬ ਬ੍ਰਾਊਜ਼ ਵਗੈਰਾ ਕੀਤਾ ਹੋਸੀਆ ਪਤਾ ਨਹੀਂ ਹੋ ਸਕਦਾ ਕੋਈ ਸੀਨੀਅਰ ਅਫੀਸਰ ਮੰਨ ਲਓ ਜੀ ਹੁੰਦੀ ਹੈ ਪਰ ਉਹਨੂੰ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ ਕਿ ਸਰਸਰ ਨਿੰਦਕ ਜੋਕ ਹੈ ਚੀਜ਼ ਕੁਝ ਪਤਾ ਲੱਗਿਆ ਵੀ ਉਹ ਨਸ਼ੇ ਦੀ ਹਾਲਤ ਵਿੱਚ ਐਸੀ ਕੋਈ ਬੱਚੇ ਕਹਿ ਰਹੇ ਵੀ ਥੋੜਾ ਜਿਹਾ ਲੱਗਦਾ ਸੀ 스멜 ਦੀ ਉਹ ਤਾਂ ਆ ਰਹੀ ਸੀ ਤੇ ਸ਼ਾਇਦ ਨਸ਼ੇ ਦੀ ਸੀ ਕਿਉਂਕਿ ਕੋਈ ਕੋਈ ਨੋਰਮਲ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਸੀ ਪੜਿਆ ਲਿਖਿਆ ਜੀ ਨੋਰਮਲ ਬੰਦਾ ਪਰ ਉਹ ਦੇਖਣ ਨੂੰ ਐਜੂਕੇਟ ਲੱਗਦੀ ਸੀ 35 ਕੋਈ ਨੰਬਰ ਵਗੈਰਾ ਕੋਈ ਗੱਡੀ ਨਹੀਂ ਸੀ ਸਾਰੇ ਬਾਰੀ ਉਨੇ ਕਹੇ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ ਤੋਂ ਹੋਰ ਕੋਈ ਨਹੀਂ ਸੀ ਸਿਰਫ ਉਹ ਕੱਲੀ ਆਪ ਹੀ ਚਲਾ ਰਹੀ ਸੀ ਸਸਿਕਾ ਜੀ ਮੇਰਾ ਨਾਮ ਸਵਾਤੀ ਕਈ ਇਹ ਮੈਂ ਪ੍ਰਿੰਸੀਪਲ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਸਮਰਾਲਾ ਜਲਪੁਰਾ ਤੋਂ ਹਾਂ ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੇ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀ ਵਾਲਾ ਤੋਂ ਵੈਂਚ ਆ ਰਹੇ ਸੀ ਲਗਭਗ 25 ਬੱਚੇ ਸਵਾਸੀ ਜੀ ਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਡਨਲੀ ਉਹਨਾਂ ਦੀ ਵੈਂ ਕਿਸੇ அண்ணன்ேடி ரோக்கிண்ட ਮੋਫਰਚਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੇ ਹੋਏ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਤੇ ਗਨ ਨੂੰ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਹੋ ਰਿਹਾ ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਸਬੰ ਅਰ ਬੱਚੇ ਕਾਲ ਦੇ ਬਹੁਤ ਜ਼ਿਆਦਾ ਟਰੋਮਾ ਚਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹਨੀ ਆ ਵੀ ਸਾਡੀ ਹੈਲਪ ਕਰਨ ਜਾਤੋ ਜਿਆਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆ ਰਹੇ ਨੇ ਸਾਂਝੇ ਆ ਔਰ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਔਰ ਖਾਸ ਕਰਕੇ ਬੱਚਾ ਨੂੰ ਐਸੇ ਟਰੋਮਾ ਤੋਂ ਨਾ ਗੁਜ਼ਰਨਾ ਪਵੇ ਸਾਡੀ ਆ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਗਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਵਗੈਰਾ ਸੀ ਕੀ ਕੁਝ ਪਤਾ ਨਹੀਂ ਹੈ ਵਗੈਰਾ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਇਹ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਕੁਸਚਸੀ ਹੋਣਾ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਦਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਮਲੇ ਕਿ ਮਲਾਜਮ ਆਪਾਂ ਨਹੀਂ ਕਹਿ ਸਕਦੇ ਸ਼ੀਵਾਜ਼ਾ ਸਵਿਲਿਅਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਦਾ ਇਲਾਦਾ ਵੀ ਉਹ ਫਾਇਦਾ ਆਪਣੀ ਸੈਂਸਿਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪਾਂਸਿਬਿਲਟੀਜ਼ ਨਹੀਂ ਪਤਾ ਉਹੀ ਇੰਨੇ ਛੋਟੇ ਛੋਟੇ ਬੱਚਾ ਤੇ ਗੰਤਾਨ ਸਾਲ ਦੇ ਮੈਮ ਬੱਚੇ ਨੂੰ ਕੁਝ ਦੱਸਿਆ ਐਦਾਂ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਜੀ ਬਸ ਇੱਕੋ ਹੀ ਵੀਡੀਓ ਸੀ ਸਰ ਜ਼ਿਆਦਾ ਕੋਈ ਨਹੀਂ ਸੀ ਬੱਚੇ ਆਪਸ ਚ ਛੇੜ ਰਹੇ ਸੀ ਇੱਕ ਬੱਚੇ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਵੈਂਗੀ ਦੀ ਕਾਰ ਆਉ ਜਾਂ ਕੋਚ ਆ ਰਹੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇਰੇ ਮਾਮ ਇਹ ਜਿਹੜੀ ਭੁਆਦੀ ਇਸੇ ਤਰੀਕੇ ਨਾਲ ਤਾਂ ਬੈਕ ਸੀਟ ਤੇ ਬੈਠੇ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ ਉਹਨੇ ਕਿਹਾ ਵੀ ਦੇਖ ਤੇਰੇ ਮਾਮਾ ਦੀ ਵੀ ਗੱਡੀ ਆ ਗਈ ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਆਇਆ ਐਮ ਕਰਕੇ ਬੱਚੇ ਵੱਲ ਮੁੜ ਦਿੱਤੀ ਗਈ ਜਿਹੜੇ ਬੱਚੇ ਨੂੰ ਚੜਾ ਰਹੇ ਸੀ ਬਸ ਇੰਨੀ ਹੀ ਵੀਡੀਓ ਸੀ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਜਿਉਂ ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਿਹਾ ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ ਵੀਡੀਓ ਦੰਦੇ ਕੋ ਟੂ ਨੂੰ ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਕਦੇ ਵੀ ਨਹੀਂ ਸੀ ਪਤਾ ਇੰਨੀ ਕੁ ਉਮਰ ਦੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਉਹ ਲੁਧਿਆਣੇ ਤੋਂ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪਹਿਰਾਵਾ ਵੈਸਟਰਨ ਸੀਗਾ ਆਈ ਗੈਸ ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਪਾਇਰ ਕਿਤੇ ਸੀ 30 ਤੋਂ 40 ਦੇ ਇਨ ਬਿਟਵੀਨ ਉਹਨਾਂ ਦੀ ਏਜ ਰਹੀ ਹੋਗੀ ਮੈਮ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ 'ਚ ਆਲਾਉ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਉਹ ਮੋਬਾਈਲਸ ਅਲਾਉ ਨਹੀਂ ਹੈ ਸਰ ਜਦ ਬੱਚੇ +1 +2 ਚੋਣ ਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸਪਾਸ ਪੇਰੈਂਟ ਰਿਕੁਐਸਟ ਉਹ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਤਾਂ ਸਾਡੇ ਬ ਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਤੋਂ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕੀਤੀ ਜਿਹਦੇ ਬੱਚੇ ਨੂੰ ਇਹ ਮੀਟਾ ਗਿਆ ਉਹਨਾਂ ਬਲੇ ਬਿਲ ਤਰੀਕਾ ਨਾਲ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਕੀ ਔਰ ਦੇ ਵੀ ਰਹੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਤੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੀਸ਼ਨ ਵਾਲੇ ਕੈਮਰਾਜ਼ ਨੇ ਉਹ ਸਾਡੇ ਆਲਪਰ ਨੂੰ ਤਿਆਰ ਨਹੀਂ ਹੋ ਰਹੇ ਦੇਖਦੇ ਵਗੈਰਾ ਸਟੂਡੈਂਟ ਹਨ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇੱਕਦਮ ਘਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਥਾਣੀ আর ਫਿਰ ਬੱਚਾ ਤੇ ਥਾਣੀ ਤੇ ਉਹ ਆਪਣੇ ਸੈਂਸਿਸ ਚ ਨਹੀਂ ਨੇ ਬੱਚਾ ਨੇ ਵੀ ਮੂਮੈਂਟ ਲਈਤੀ ਆਪਣੇ ਸੈਂਸਿਸ ਚ ਵਾਪਸ ਆਣ ਨੂੰ ਅੱਜ ਹੋਣ ਦੇ ਬਾਵਜੂਦ ਵੀ ਨਹੀਂ ਆਏ ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ ਜੈਕ ਟਾਈਮ ਕੀ ਹੋ ਸਕਦਾ ਜੀ ਜਿੱਕਰ ਸਰ بچے 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ ਕੀ ਮੰਨ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੂਟ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਸਰ ਇਸ ਕਰਨਾ ਤਾਂ ਮੈਂ ਕੁਝ ਕਹਿੰਦਾ ਆ ਦੀ ਇਹਨੂੰ ਤਾਂ ਆਪਣਾ ਐਕਸਾ ਤੇ ਵੀ ਲਾ ਐਂਡ ਆਰਡਰ ਦਾ ਲੋਕਾਂ ਨੂੰ ਡਰ ਹੀ ਨਹੀਂ ਰਿਹਾ ਜਿਆ ਜੋ ਗੰਨਾਂ ਤਾਂ ਕਿਸੇ ਤੇ ਵੀ ਤਾਨਣਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫ ਕੌਰਸ ਉਹਨਾਂ ਦੀ ਫੈਮਿਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਨਾਲ ਕਰਨ ਜਾ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹਦੇ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੇ ਉਹ ਲਾਇਸੈਂਸ ਗਨਰ ਜਾਂ ਉਹਨੂੰ ਕੈਰੀ ਕਰਕੇ ਐਵੇਂ ਹੈਰਾਨਦਾ ਹੋਇਆ ਸਭ ਘਰ ਤੇ ਤਾਨਾ ਜਾਵੇ ਇਹ ਕਿ ਮਾਮਲਾ ਸੀ ਕਿ ਉਹ ਬੱਸ ਟੁੱਟੀ ਗਈ ਹੈ ਜੀ ਕੱਲ ਸਕੂਲ ਬੈਂਡ ਤੇ ਕੀ ਹੈਗਾ ਜੀ ਮਾਮਲਾ ਸਾਰਾ ਮਾਮਲਾ ਸਾਡੇ ਧਿਆਨ ਚ ਆਇਆ ਹੈ ਗਾਰਡਨ ਵੈਲੀ ਦਿয়ালਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਦਿয়ালਪੁਰਾ ਵੱਲੋਂ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਅੱਗੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ ਉਤਰ ਕਿਉਂ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ ਉਹ ਡਿਲੀਟ ਕਰਾਓ ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ ਲੇਡੀਜ਼ ਹੁੱਕ ਕੇ ਬੱਸ ਦੇ ਵਿੱਚ ਆ ਗਈ ਤੇ ਉਹਨੇ ਲੜਕਾ ਪਸਾਣ ਲਿਆ ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਚਲੇ ਗਏ ਸਰ ਇਹ ਵੀ ਗਿਆ ਜਾਂਦਾ ਵੀ ਗਨਪਵਨ ਤੇ ਹੋਇਆ ਜੀ ਜਦਾ ਇਨਸੀਡੈਂਟ ਕੀ ਹੈ ਇਹਦੇ ਵਿੱਚ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਰੈਵਨੇਗਲ ਦੱਸਿਆ ਜਦੋਂ ਲੇਡੀਜ਼ ਗੱਡੀ ਵਿੱਚ ਉਤਰੀ ਲੇਡੀਜ਼ ਦੇ ਹੱਥ ਵਿੱਚ ਰਵਾਲਵਰ ਸੀ ਤੇ ਰਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਵਾਲਵਰ ਉਹਨੇ ਫੜਿਆ ਸੀ ਕਵਰ ਦੇ ਵਿੱਚ ਸੀ ਰਵਾਲਵਰ ਉਹ ਐਦਿ ਜਦੋਂ ਗਈ ਉਹ ਕਵਰ ਦੇ ਵਿੱਚ ਸੀ ਥੱਲੇ ਕਿਸੇ ਵੱਲ ਤਾਂ ਨਹੀਂ ਨਾ ਹੀ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ ਤੇ ਹੁਣ ਕੀ ਜਾਂਚ ਕਰ ਰਹੇ ਜੀ ਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚਨਰ ਜੀ ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਹੋ ਜੋ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਉਹਨਾਂ ਨੇ ਕਹੇ ਵੀ ਕੈਮਰੇ ਲੱਗੇ ਆ ਕੈਮਰੇ ਖਰਾਬ ਹੋਏ ਨੇ ਜਾਦੇ ਬੱਚੇ ਕੋਈ ਗੱਲ ਹੋਉਂਦੀ ਆ ਤਾਂ ਨੋਟ ਵੀ ਕਰ ਲਈ ਜੋ ਕੋਈ ਗੱਲ ਸਾਹਮਣੇ ਆਂਦੀ ਹੈ ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ ਪਰ ਗੱਡੀ ਟੈਸਟ ਕਰ ਲਈਏ ਜੀ